Noor Hussain ਫਸ ਗਈ ਜੀ ਕਸੂਤੀ। ਉਹਨੂੰ ਹੁਣ ਸਮਝ ਨਹੀਂ ਲੱਗਦੀ ਪਈ ਕਰਨਾ ਤੇ ਕਰਨਾ ਕੀ ਚਾਹੀਦਾ, ਕਿਉਂਕਿ ਨਾ ਤਾਂ ਉਹ ਰਹੀ ਘਰ ਦੀ, ਨਾ ਰਹੀ ਘਾਟ ਦੀ। India ਨੂੰ ਵੀ ਹੁਣ ਲੋੜੀਦਾ, India ਨੂੰ ਇਹ ਆ ਕਿ ਸਾਡੀ ਕਿਤੇ ਇਹ ਇਨਫੋਰਮੇਸ਼ਨ ਤਾਂ ਨਹੀਂ ਸੀ Pakistan ਨੂੰ ਪ੍ਰੋਵਾਈਡ ਕਰਵਾ ਰਹੀ, ਉਹਨਾਂ ਦੀ ਜਾਸੂਸ ਤਾਂ ਨਹੀਂ ਸੀ। ਔਰ ਪਾਕਿਸਤਾਨੀਆਂ ਨੂੰ ਇਹ ਲੱਗਦਾ ਕਿ Pakistan ਵਿੱਚ ਜਾਸੂਸ ਬਣ ਕੇ ਤਾਂ ਨਹੀਂ ਆਈ, India ਨੇ ਤਾਂ ਨਹੀਂ ਭੇਜੀ। ਸੋ ਨਾ ਤਾਂ ਹੁਣ ਇਹਨੂੰ Pakistan ਐਕਸੈਪਟ ਕਰ ਰਿਹਾ, ਨਾ ਇਹਨੂੰ India ਨੇ। ਹੁਣ ਨਾ ਕਹਿ ਰਿਹਾ ਘਰ ਦੀ ਰਹੀ, ਨਾ ਘਾਟ ਦੀ ਰਹੀ। ਤੇ ਉੱਤੋਂ Pakistan ਦੇ ਵਿੱਚ ਵੀ ਇਹਦੇ ਉੱਪਰ ਪਟੀਸ਼ਨ ਦਾਇਰ ਹੋ ਗਈ ਆ ਕਿ ਇਹ India ਤੋਂ ਆਈ ਆ, India ਦੇ ਵਿੱਚ ਵੀ ਇਹਦਾ ਬੈਕਗ੍ਰਾਉਂਡ ਇਦਾਂ ਦਾ ਹੀ ਸੀ, ਸੋ ਸਾਨੂੰ ਸ਼ੱਕ ਆ ਕਿ ਇਹ ਸਾਡੇ ਲਈ ਕੋਈ ਕੋਈ ਪ੍ਰੋਬਲਮ ਤਾਂ ਨਹੀਂ ਬਣੇਗੀ ਔਰ ਸਾਡੇ ਦੇਸ਼ ਦੇ ਲਈ ਹਾਨੀਕਾਰਕ ਜਾਂ ਸਾਡੇ ਦੇਸ਼ ਦੇ ਲਈ ਖਤਰਾ ਤਾਂ ਨਹੀਂ ਹੈਗੀ ਕਿ ਸਾਡੀਆਂ ਖਬਰਾਂ ਉਧਰ ਪਹੁੰਚਾਵੇ, ਕਿਉਂਕਿ ਹੈ ਇਦਾਂ ਦੀ ਆ। ਕਿਉਂਕਿ ਨਾਲ ਉਹਨਾਂ ਨੇ ਇਹ ਵੀ ਮੈਂਸ਼ਨ ਕੀਤਾ ਕਿ ਜਿਹੜੀ ਆਪਣੇ ਘਰ ਦੀ ਨਹੀਂ ਹੋਈ, ਆਪਣੇ ਬੱਚਿਆਂ ਦੀ ਨਹੀਂ ਹੋਈ, ਆਪਣੇ ਘਰ ਵਾਲੇ ਦੀ ਨਹੀਂ ਹੋਈ, ਔਰ ਜਿਹੜੀ ਆਪਣੇ ਬੱਚਿਆਂ ਦੇ ਬੱਚਿਆਂ ਦੀ ਨਹੀਂ ਹੋਈ, ਉਹ ਸਾਡੀ ਕੀ ਹੋ ਜਾਏਗੀ। ਸੋ ਇਹਦੇ ਵਿੱਚ ਹੁਣ ਬਹੁਤ ਹੀ ਜ਼ਿਆਦਾ ਗੰਭੀਰ ਸਮੱਸਿਆ ਉਹਦੇ ਲਈ ਇਹ ਬਣ ਗਈ ਤੇ ਹੁਣ ਉਹ ਜਾਵੇ ਦਾ ਜਾਵੇ ਕਿੱਥੇ? ਉਹਦੀ ਲਗਾਤਾਰ ਛਾਪੇਮਾਰੀ ਹੋ ਰਹੀ ਆ, Pakistan ਦੀ ਪੁਲਿਸ ਵੀ ਉਹਨੂੰ ਲੱਭ ਰਹੀ ਆ। ਉਹ ਸ਼ੇਖੂਪੁਰੇ ਦੇ ਵਿੱਚ ਹੈ ਨਹੀਂ। ਹੁਣ ਸੋਚਣ ਵਾਲੀ ਗੱਲ ਆ ਕਿ ਉਹ ਗਈ ਤਾਂ ਗਈ ਕਿੱਥੇ? ਉਹਦੇ ਘਰ ਨੂੰ ਵੀ ਜਿੰਦੇ ਲੱਗੇ ਹੋਏ ਆ। ਔਰ ਜਿਹੜਾ ਬੰਦੇ ਨਾਲ ਉਹ Nasir Hussain ਦੇ ਨਾਲ ਲਵ ਮੈਰਿਜ ਕਰਾਈ ਜਾਂ ਉਹਨੇ ਪਿਆਰ ਕੀਤਾ ਜਾਂ ਕੁਝ ਵੀ ਕੀਤਾ, ਕਿਸੇ ਨੂੰ ਕੁਝ ਨਹੀਂ ਪਤਾ ਇਹਦੇ ਬਾਰੇ, ਉਹੀ ਦੋਨੋਂ ਜਾਣਦੇ ਆ। ਹੁਣ ਉਹ ਦੋਨੋਂ ਫਰਾਰ ਹੋਏ ਵੇ ਆ, ਪਤਾ ਨਹੀਂ ਉਹਨਾਂ ਦਾ ਕਿੱਥੇ ਆ ਕਿੱਥੇ ਨਹੀਂ, ਔਰ ਹਰ ਕੋਈ ਉਹਨੂੰ ਲੱਭ ਰਿਹਾ। ਔਰ ਪਾਕਿਸਤਾਨੀਆਂ ਦੇ ਵੀ ਇੱਕ ਇਹ ਗੱਲ ਆ, ਉਹਨਾਂ ਨੇ ਇੱਕ ਪੋਜ਼ਿਟਿਵ ਪੁਆਇੰਟ ਇਹ ਦਿਖਾਇਆ ਪੰਜਾਬੀਆਂ ਲਈ, ਜਿਹੜੀ ਆਪਣੇ ਗੁਰੂਆਂ ਨੂੰ ਯੂਜ਼ ਕਰ ਸਕਦੀ ਆ, ਇਹ ਸੀੜੀ ਬਣਾ ਕੇ ਇੱਥੇ ਪਹੁੰਚ ਸਕਦੀ ਆ, ਉਹਨੂੰ ਕੌਣ ਮਾਫ ਕਰੇਗਾ? ਸਭ ਨੂੰ ਪਤਾ ਕਿ ਹਰ ਕੋਈ ਉਹ ਬਾਬੇ ਨਾਨਕ ਦੇ ਡਰ ਤੋਂ ਡਰਦਾ, ਪਰ ਇਹਨੇ ਉਸੇ ਨੂੰ ਆਪਣਾ ਇੱਕ ਸੀੜੀ ਬਣਾਇਆ। ਸੋ ਜਿਹੜੀ ਇੱਕ ਧਾਰਮਿਕ ਰਸਤੇ ਨੂੰ, ਧਾਰਮਿਕ ਆਪਣੇ ਗੁਰੂਆਂ ਨੂੰ ਰਸਤਾ ਬਣਾਵੇ, ਇਹ ਰਸਤਾ ਚੁਣਨ ਦੇ ਵਾਸਤੇ, ਸੋ ਉਹਦੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਸੋ ਉਹਨੂੰ ਕਿਸੇ ਚੀਜ਼ ਦਾ ਨਾ ਡਰ, ਨਾ ਖੌਫ, ਨਾ ਉਹਨੂੰ ਰੱਬ ਦਾ ਡਰ ਰਿਹਾ ਹੁਣ, ਨਾ ਉਹਨੂੰ ਕਿਸੇ ਆਪਣੇ ਦਾ ਡਰ। ਸੋ ਇਹਦੇ ਬਾਰੇ ਹੁਣ ਕੋਈ ਵੀ ਉਹਦੇ ਉੱਪਰ ਵਿਸ਼ਵਾਸ ਨਹੀਂ ਕਰ ਸਕਦਾ, ਕਿਉਂਕਿ ਜਿਹੜਾ Nasir Hussain ਸੀਗਾ ਸ਼ੇਖੂਪੁਰ ਵਾਲਾ, ਉਹ ਵੀ ਵਿਚਾਰਾ ਕਹਿੰਦੇ ਸਾਊਦੀ ਅਰਬੀਆ ਦੇ ਵਿੱਚ ਕੰਮ ਕਰਦਾ ਸੀਗਾ ਵਿਚਾਰਾ। ਉਹ ਵੀ ਤੁਹਾਨੂੰ ਪਤਾ ਹੀ ਆ ਕਿੰਨੇ ਕੁ ਜੋਗਾ ਆਪਣੀ ਮਿਹਨਤ ਕਰਦਾ ਸੀਗਾ। ਕੋਈ ਇਹ ਤਾਂ ਹੈ ਨਹੀਂ ਕਿ ਹੁਣ ਉਹਨੂੰ ਪਟਰਾਣੀ ਬਣਾ ਕੇ ਰੱਖੂਗਾ, ਕੋਈ ਉਹ ਨਵਾਬ ਸੀਗਾ, ਸਾਰਿਆਂ ਨੂੰ ਪਤਾ, ਪਰ ਅਸੀਂ ਉਹਨੂੰ ਕੋਈ ਜਲੀਲ ਨਹੀਂ ਕਰਦੇ ਪਏ। ਤੁਹਾਨੂੰ ਪਤਾ ਅਸੀਂ ਵੀ ਉਦਾਂ ਦੇ ਹੀ ਮਿਹਨਤ ਕਰਨ ਵਾਲੇ ਬੰਦੇ ਆ। ਪਰ ਗੱਲ ਇਹ ਹੁੰਦੀ ਆ ਕਿ ਬੰਦਾ ਕੋਈ ਲਾਲਚ ਨੂੰ ਭੱਜਦਾ ਹੁੰਦਾ ਸਭ ਕੁਝ ਛੱਡ ਕੇ, ਉਹਦੇ ਵਿੱਚ ਉਦਾਂ ਦਾ ਕੁਝ ਵੀ ਨਹੀਂ ਹੈਗਾ। ਔਰ ਜਿੰਨੇ ਵੀ ਪਾਕਿਸਤਾਨੀ ਭਰਾ, ਉਹ ਵੀ ਸਾਰੇ ਇਸ ਚੀਜ਼ ਦੇ ਉੱਪਰ ਥੂ ਥੂ ਕਰਦੇ ਪਏ ਆ ਕਿ ਠੀਕ ਆ, ਹਰ ਇੱਕ ਦੀ ਆਪਣੀ ਕਿਸਮਤ ਹੁੰਦੀ ਆ, ਆਪਣੀ ਜ਼ਿੰਦਗੀ ਹੁੰਦੀ ਆ। ਹਰ ਕੋਈ ਇਹ ਕਹਿ ਰਿਹਾ ਕਿ ਅਗਰ ਦੋਨਾਂ ਨੇ ਮਿਲਣਾ ਸੀ, ਹੋਰ ਰਸਤੇ ਬਹੁਤ ਸੀਗੇ, ਪਰ ਜਿਹੜਾ ਉਹਨਾਂ ਨੇ ਬਾਬੇ ਨਾਨਕ ਦੇ ਨਾਂ ਨੂੰ ਬਦਨਾਮ ਕੀਤਾ, ਇਸ ਨਾਂ ਨੂੰ ਯੂਜ਼ ਕੀਤਾ, ਇਸ ਲਈ ਉਹ ਸਾਰੇ ਪਾਕਿਸਤਾਨੀ ਵੀ ਇਸ ਚੀਜ਼ ਦੇ ਉੱਪਰ ਖਫਾ, ਉਹਨਾਂ ਨੇ ਵੀ ਇਸ ਚੀਜ਼ ਨੂੰ ਐਕਸੈਪਟ ਨਹੀਂ ਕੀਤਾ। ਨਹੀਂ ਤੁਹਾਨੂੰ ਪਤਾ ਕਿ ਮੋਸਟਲੀ ਦੋਨਾਂ ਦੇਸ਼ਾਂ ਦੇ ਵਿੱਚ ਦਰਾਰ ਆ, ਦੋਨੇ ਦੇਸ਼ਾਂ ਦੇ ਲੋਕ ਆਪਸ ਵਿੱਚ ਇੱਕ ਦੂਜੇ ਨੂੰ ਭੰਡਦੇ ਰਹਿੰਦੇ ਆ, ਗਾਲਾਂ ਕੱਢਦੇ ਰਹਿੰਦੇ ਆ। ਪਰ ਇਸ ਮੁੱਦੇ ਦੇ ਉੱਪਰ ਨਾ Pakistan ਦੇ ਵੱਲੋਂ ਕੋਈ ਵੀ ਐਦਾਂ ਦੀ ਟਰੋਲਬਾਜ਼ੀ ਕੀਤੀ ਗਈ ਆ, ਨਾ ਕੁਛ ਕੀਤਾ ਗਿਆ, ਪਰ ਉਹਨਾਂ ਨੇ ਵੀ ਇਸ ਚੀਜ਼ ਨੂੰ ਗਲਤ ਠਹਿਰਾਇਆ, ਜੋ ਕਿ ਗਲਤ ਹੈ ਵੀ ਆ। ਹੁਣ ਨਾ ਤਾਂ ਉਹ ਕਹਿ ਨਹੀਂ ਰਹੇ, ਨਾ ਉਹ ਰਹੀ India ਦੀ, ਨਾ ਰਹੀ Pakistan ਦੀ, ਨਾ ਤਾਂ ਉਹਨੂੰ ਪਾਕਿਸਤਾਨੀਆਂ ਨੇ ਐਕਸੈਪਟ ਕੀਤਾ। ਹੁਣ India ਵਾਲਿਆਂ ਨੂੰ ਵੀ ਉਹ ਲੋੜੀਂਦੀ ਆ। ਹੁਣ ਉਹਨਾਂ ਦੇ ਦਿਲ 'ਚ ਵੀ ਇਹ ਆ ਕਿ ਖਬਰੇ ਉਹਨਾਂ ਦੀ ਜਾਸੂਸ ਦੀ, ਉਹ ਪਾਕਿਸਤਾਨੀਆਂ ਨੂੰ ਇਹ ਆ ਕਿ ਉਹ India ਦੀ ਜਾਸੂਸ ਆ। ਹੁਣ ਜਾਵੇ ਤਾਂ ਜਾਵੇ ਕਿੱਥੇ? ਦੇਖਣ ਵਾਲੀ ਗੱਲ ਇਹ ਹੋਏਗੀ ਆਉਣ ਵਾਲੇ ਦਿਨਾਂ ਦੇ ਵਿੱਚ ਕਦੋਂ ਕਿਹਦੇ ਹੱਥ ਲੱਗਦੀ ਆ, ਕਿੱਥੇ ਬੈਠੀ ਆ ਲੁੱਕ ਕੇ। ਪਰ ਸੋਚਣ ਵਾਲੀ ਇਹ ਗੱਲ ਆ ਕਿ ਜਿਹੜੇ ਰਸਤੇ ਤੇ ਤੁਰ ਪਈ, ਉਹਦਾ ਪਿੱਛੇ ਆਉਣ ਦਾ ਕੋਈ ਰਸਤਾ ਹੈ ਨਹੀਂ। ਹੁਣ ਸੋਚਣਾ ਇਹ ਆ ਕਿ ਅੱਗੇ ਉਹਦੇ ਨਾਲ ਕੀ ਹੋਏਗਾ। ਉਹ ਸਾਰੇ ਬੰਦੇ ਸੋਚ ਕੇ ਇਸ ਚੀਜ਼ ਦੇ ਲਈ ਹੈਰਾਨ ਆ ਕਿ ਐਦਾਂ ਕੋਈ ਕੀ ਕਰ ਸਕਦਾ, ਇੰਨੀ ਵੱਡੀ ਉਮਰ ਦੇ ਵਿੱਚ ਔਰ ਪਿਆਰ ਦੇ ਬਸ ਲਾ ਕੇ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਉਸ ਬੰਦੇ ਦੇ ਹੱਥ ਲੱਗ ਜਾਣਾ ਜਾ ਕੇ, ਉਸ ਬੰਦੇ ਦੇ ਲੜ ਲੱਗ ਜਾਣਾ ਜਾ ਕੇ ਕਿ ਜਿਹਦੇ ਬਾਰੇ ਤੁਸੀਂ ਜਾਣਦੇ ਵੀ ਨਹੀਂ, ਪਹਿਚਾਣਦੇ ਵੀ ਨਹੀਂ। ਬਹੁਤ ਵੱਡਾ ਡਿਸੀਜਨ ਹੁੰਦਾ। ਪਰ ਸਾਰਿਆਂ ਨੂੰ ਇਸੇ ਚੀਜ਼ ਦੇ ਨਾਲ ਹਰ ਇੱਕ ਦਾ ਇਹੀ ਮੰਨਣਾ, ਚਾਹੇ ਉਹ ਪਾਕਿਸਤਾਨੀ ਹੋਵੇ ਚਾਹੇ ਇੰਡੀਅਨ ਹੋਵੇ, ਕਿ ਇਹਨਾਂ ਦੀ ਆਪਸੀ ਲਾਈਫ ਆ, ਆਪਸੀ ਅੰਡਰਸਟੈਂਡਿੰਗ ਆ। ਪਰ ਜਿਹੜਾ ਇਹਨਾਂ ਨੇ ਨਾਂ ਬਦਨਾਮ ਕੀਤਾ ਔਰ ਯਾਤਰਾ ਦੇ ਵਿੱਚ ਕਿੰਨੇ ਲੋਕ ਦਰਸ਼ਨਾਂ ਦੇ ਲਈ ਜਾਂਦੇ ਸੀਗੇ, ਉਹਨਾਂ ਦੇ ਅੱਗੇ ਰਾਹ ਦੇ ਅੱਗੇ ਕੰਡੇ ਵਿਛਾ ਤੇ। ਹੁਣ ਸ਼੍ਰੋਮਣੀ ਕਮੇਟੀ ਨੇ, ਤੁਹਾਨੂੰ ਪਤਾ ਹੀ ਆ, ਇੱਕ ਨਵਾਂ ਲਾਅ ਬਣਾਤਾ, ਨਵਾਂ ਕਾਨੂੰਨ ਬਣਾਤਾ ਕਿ ਅੱਗੇ ਤੋਂ ਜਿਹੜੀ ਵੀ ਕੁੜੀ ਹੋਏਗੀ, ਉਹ ਜਨਾਨੀ ਹੋਏਗੀ, ਉਹ ਇਕੱਲੀ ਹੋਏਗੀ ਨਾ, ਉਹਦਾ ਪਰਿਵਾਰਕ ਮੈਂਬਰ ਉਹਦੇ ਨਾਲ ਨਹੀਂ ਹੋਏਗਾ, ਉਹ ਵੈਸੇ ਵੀ ਜਾ ਨਹੀਂ ਸਕਦੀ। ਸੋ ਕਿੰਨੇ ਇਹਨੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਰਸਤੇ ਬੰਦ ਕਰਤੇ, ਜਿਨ੍ਹਾਂ ਨੇ ਅੱਗੇ ਜਾਣਾ ਸੀ ਦਰਸ਼ਨਾਂ ਨੂੰ, ਹੁਣ ਉਹ ਜਾ ਨਹੀਂ ਸਕਦੇ ਬਿਨਾਂ ਆਪਣੇ ਕਿਸੇ ਫੈਮਿਲੀ ਦੇ ਮੈਂਬਰ ਤੋਂ। ਸੋ ਸਭ ਤੋਂ ਵੱਡਾ ਤਾਂ ਇਹ ਆਪਣੇ ਨਾਲ ਪਾਪ ਇਹੀ ਲੈ ਕੇ ਤੁਰ ਪਈ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਿਹੜੇ ਬੱਚੇ ਸੀ ਇਹਨੂੰ ਛੱਡ ਕੇ ਗਈ ਆ, ਹੁਣ ਲੋਕ ਉਹਨਾਂ ਨੂੰ ਵੀ ਤਾਨੇ ਮਾਰਦੇ ਪਏ ਆ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਸ਼ਰਮ ਮਹਿਸੂਸ ਹੋ ਰਹੀ ਆ। ਸੋ ਉਹਨਾਂ ਦੇ ਦਿਲ ਦੇ ਵਿੱਚ ਕੀ ਬੀਤਦੀ ਹੋਏਗੀ, ਉਹਨਾਂ ਦੀ ਹਾਏ, ਉਹਨਾਂ ਦਾ ਪਾਪ ਵੀ ਇਹਦੇ ਉੱਪਰ ਹੋਏਗਾ। ਔਰ Nasir Hussain ਦੀ ਜਿਹੜੀ ਫੈਮਿਲੀ ਆ, ਉਹਨੂੰ ਕੀ ਪਤਾ ਸੀ ਵੀ ਸਾਡੇ ਨਾਲ ਇਹ ਇਹਦੀ ਆਉਣ ਦੇ ਕਰਕੇ ਸਾਨੂੰ ਵੀ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਣੀਆਂ, ਸਾਨੂੰ ਆਪਣੇ ਘਰ ਨੂੰ ਲੌਕ ਲਾ ਕੇ ਭੱਜਣਾ ਪੈਣਾ। ਔਰ ਉਹਦੇ ਪਿੰਡ ਦੇ ਵੀ ਗਾਲਾਂ ਕੱਢਦੇ ਕਿ ਸਾਡੇ ਪਿੰਡ ਦਾ ਨਾਂ ਬਦਨਾਮ ਕਰਤਾ, ਔਰ ਉਹ ਲੋਕ ਵੀ ਗਾਲਾਂ ਕੱਢਦੇ ਪਏ, ਉਹਨਾਂ ਦੀ ਹਾਏ ਅਲੱਗ ਤੋਂ ਆ। ਸੋ ਕਹਿਣ ਦਾ ਮਤਲਬ ਇਹ ਆ ਕਿ ਇਹ ਜਨਾਨੀ ਕਦੇ ਸੁਖੀ ਨਹੀਂ ਰਹੂਗੀ, ਇਹ ਮੰਨਣਾ ਸਾਰਿਆਂ ਦਾ ਕਿ ਇਹਦੇ ਬਾਰੇ ਸਾਰੇ ਇਸ ਤਰ੍ਹਾਂ ਦੀ ਗੱਲਾਂ ਕਰਦੇ ਪਏ ਆ। ਹੁਣ ਦੇਖਣ ਦੀ ਗੱਲ ਇਹ ਆ ਕਿ ਹੁਣ ਇਹ ਵਾਪਸ ਆਉਂਦੀ ਆ, ਵਾਪਸ ਇਹਨੂੰ Pakistan ਸਰਕਾਰ ਵਾਪਸ ਭੇਜਦੀ India ਦੇ ਵਿੱਚ, ਜਾਂ ਫਿਰ ਉੱਥੇ ਹੀ ਇਹਨੂੰ ਬੰਦੀ ਬਣਾਉਂਦੀ ਆ, ਜਾਂ ਉਹਦੇ ਨਾਲ ਰਹਿਣ ਦਾ ਮੌਕਾ ਦਿੰਦੀ ਆ, ਜਾਂ ਉਹਨੂੰ ਉੱਥੇ ਸਟੇ ਦਿੰਦੀ ਆ, ਕਿਉਂਕਿ ਉਹਦਾ ਵੀਜ਼ਾ ਤਾਂ ਖਤਮ ਹੋ ਗਿਆ, ਹੁਣ ਲੀਗਲ ਸਟੇ ਕਰ ਰਹੀ ਆ ਉੱਥੇ। ਬਾਕੀ ਹੁਣ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ। ਬਾਕੀ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ, ਤੁਹਾਡੇ ਆਪਣੇ ਵਿਚਾਰ ਜ਼ਰੂਰ ਸਾਂਝ ਪਾਇਓ, ਆਪਣੇ ਵਿਚਾਰਾਂ ਦੀ ਕਮੈਂਟ ਕਰਕੇ ਦੱਸਿਓ।